ਵਿਧਾਇਕ ਸਥਾਨਕ ਨੇ ਭਦੌੜ ਤੋਂ ਲਾਭ ਸਿੰਘ ਉੱਗੋਕੇ, ਉਹਨਾਂ ਨਾਲ ਇੱਕ ਵੀਡੀਓ ਤਲਖ ਭਰੀ ਜਿਹੜੀ ਵਾਇਰਲ ਦੁਬਾਰਾ ਹੋ ਰਹੀ ਹੈ। ਲੋਕ ਇਹ ਵੀ ਅੰਦਾਜ਼ਾ ਲਾ ਰਹੇ ਆ ਕਿਤੇ ਉਹ ਪੁਰਾਣੀ ਵੀਡੀਓ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਇਸ ਕਾਂਡ ਨੂੰ। ਜਿਹੜੀ ਪ੍ਰੋਟੈਕਸ਼ਨ ਉਹਨੂੰ ਦਿੱਤੀ ਜਾਣੀ ਸੀ, ਥ੍ਰੈਟ ਬਹੁਤ ਲਗਾਤਾਰ ਆ ਰਿਹਾ ਸੀ, ਪਰ ਬਰਨਾਲਾ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ, ਪ੍ਰੋਟੈਕਸ਼ਨ ਨਹੀਂ ਦਿੱਤੀ ਸਰਪੰਚ ਨੂੰ।
ਕੋਈ ਐਪਲੀਕੇਸ਼ਨ ਪ੍ਰੋਟੈਕਸ਼ਨ ਦੇ ਲਈ ਦਿੱਤੀ ਗਈ ਸੀ ਇਹਨਾਂ ਦੇ ਵੱਲੋਂ ਕੁਝ?
ਐਜ ਸੱਚ ਆਪਣੇ ਕੋਲ ਇਨਵੈਸਟ ਵੈਰੀਫਾਈ ਕਰਾਂਗੇ।
ਜਿਹੜਾ ਜਿਹੜੇ ਹਥਿਆਰ ਨਾਲ ਉਹ 'ਤੇ ਹਮਲਾ ਹੋਇਆ, ਉਹ ਕਿੱਥੋਂ ਲੈ ਕੇ ਆਏ ਤੇ ਕਿਹੜੇ ਬੋਰ ਦਾ ਸੀ?
ਇਹ ਬੱਤੀ ਬੋਰ ਦਾ ਸੀਗਾ ਔਰ ਇਹ ਲੁਧਿਆਣੇ ਤੋਂ ਲੈ ਕੇ ਆਇਆ ਸੀਗਾ। ਅਕਿਊਜ਼ ਸਾਡੇ ਕੋਲੇ ਹੈਗਾ, ਜਿਸ ਨੇ ਗੋਲੀ ਮਾਰੀ ਹੈ ਉਹ ਸਾਡੇ ਕੋਲੇ ਹੈਗਾ। ਅਸੀਂ ਪ੍ਰੋਪਰ ਪੁੱਛਤਾਛ ਕਰਾਂਗੇ, ਜੋ ਵੀ ਚੀਜ਼ ਸਾਹਮਣੇ ਆਏਗੀ ਤੁਹਾਡੇ ਨਾਲ ਅਸੀਂ ਸ਼ੇਅਰ।
ਕਿੰਨੇ ਕਿੰਨੇ ਰਾਉਂਡ ਫਾਇਰ ਹੋਏ ਜੀ? ਕੁਛ ਪਤਾ?
ਇੱਕ ਹੀ ਰਾਉਂਡ ਹੋਇਆ,
ਲੋਕ ਧਰਨੇ ਤੇ ਬੈਠੇ ਆ ਜੀ, ਉਹ ਕਹਿ ਰਹੇ ਆ ਕਿ ਇਹ ਪੋਲੀਟੀਕਲ ਸਾਜ਼ਿਸ਼ ਵੀ ਹੋ ਸਕਦੀ ਹੈ। ਇਸ ਦੇ ਬਾਰੇ ਕੀ ਇਨਵੈਸਟੀਗੇਸ਼ਨ ਚ ਮੁੱਢਲੀ ਚ ਪਤਾ ਲੱਗਿਆ, ਕੋਈ ਪੋਲੀਟੀਕਲ ਦਖਲਅੰਦਾਜ਼ੀ ਹੈ?
ਲੇਕਿਨ ਪੰਜ ਸਾਢੇ ਪੰਜ ਲੱਖ ਦਾ ਸੀਗਾ। ਇਹ ਪੈਸੇ ਮੰਗਣ ਵਗੈਰਾ ਗਿਆ ਸੀਗਾ, ਉਸ ਦੌਰਾਨ ਇਹਨਾਂ ਦੀ ਉੱਥੇ ਗੱਲਬਾਤ ਹੋਈ ਹੈ। ਐਂਡ ਇਹਦੇ 'ਚ ਨਾ ਇੱਕ ਚਸ਼ਮਦੀਦ ਗਵਾਹ ਵੀ ਹੈਗਾ ਜਿਹਦੇ ਸਾਹਮਣੇ ਗੋਲੀ ਮਾਰੀ ਗਈ। ਪੁਲਿਸ ਉਹਦਾ ਨਾਂ ਨਹੀਂ ਲੈ ਸਕਦੀ because of security reason.
ਸਾਡੇ ਨਾਲ DIG ਕੁਲਦੀਪ ਸਿੰਘ ਚਾਹਲ ਨੇ, ਗੱਲਬਾਤ ਕਰਦੇ ਹਾਂ। ਕੀ ਇਨਵੈਸਟੀਗੇਸ਼ਨ ਹੁਣ ਤੱਕ ਨਿਕਲੀ ਸੁਖਵਿੰਦਰ ਸਿੰਘ ਕਲਕੱਤਾ ਦੇ ਮਰਡਰ?
ਜਿਹੜਾ ਕੱਲ ਪਿੰਡ ਸਹਿਣਾ 'ਚ ਜਿਹੜਾ ਮਰਡਰ ਹੋਇਆ ਸੀਗਾ ਸੁਲਵੀ ਸੁਖਵਿੰਦਰ ਸਿੰਘ ਐਲੀਅਸ ਕਲਕੱਤਾ, ਉਹਦੇ 'ਚ ਨਾ ਐਸਐਸਪੀ ਬਰਨਾਲਾ ਦੀ ਟੀ ਟੀਮ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਬਹੁਤ ਹੀ ਵਧੀਆ ਕੰਮ ਕੀਤਾ ਤੇ ਤਿੰਨ ਜਿਹੜੇ ਅਕਿਊਜ਼ ਆ ਉਹ ਅਰੈਸਟ ਕੀਤੇ ਹੈਗੇ, ਜਿਹਦੇ ਇਹਦੇ ਨਾਲ ਦੇ ਹੀ ਜਿਹੜੇ ਬੰਦੇ ਸੀਗੇ, ਇੱਕ ਜਸਵਿੰਦਰ ਸਿੰਘ ਸੀਗਾ, ਇੱਕ ਗੁਰਦੀਪ ਦੀਪੀ ਸੀਗਾ ਤੇ ਐਂਡ ਉਸ ਤੋਂ ਇਲਾਵਾ ਇੱਕ ਜ ਜਗਵਿੰਦਰ ਸਿੰਘ। ਇਹ ਤਿੰਨੋਂ ਬੰਦਿਆਂ ਨੂੰ ਅਰੈਸਟ ਕੀਤਾ ਹੈਗਾ। ਜਿਹੜਾ ਗੋਲੀ ਮਾਰਨ ਵਾਲਾ ਉਹ ਬੰਦਾ ਸੀਗਾ ਉਹ ਹਰਜਿੰਦਰ ਸਿੰਘ ਆ, ਹਰਜਿੰਦਰ ਸਿੰਘ ਐਲੀਅਸ ਜਿੰਦੀ। ਔਰ ਇਹਨਾਂ ਦੀ ਕੋਈ ਜਿਹੜਾ ਜੋ ਸਾਨੂੰ ਪਤਾ ਲੱਗਿਆ ਆਪਸੀ ਕੋਈ ਰੰਜਿਸ਼, ਪੈਸੇ ਦੀ ਲੈਣ ਦੇਣ ਨੂੰ ਲੈ ਕੇ ਇਹਨਾਂ ਦੀ ਕੋਈ ਗੱਲਬਾਤ ਚੱਲਦੀ ਸੀਗੀ, ਜਿਹਦੇ ਦੇ ਦੌਰਾਨ ਇਸਨੇ ਇਹ ਐਕਸ਼ਨ ਲਿਆ।
ਪਰ ਜਿਹੜੇ ਲੋਕ ਧਰਨੇ ਤੇ ਬੈਠੇ ਆ ਜੀ, ਉਹ ਕਹਿ ਰਹੇ ਆ ਕਿ ਇਹ ਪੋਲੀਟੀਕਲ ਸਾਜ਼ਿਸ਼ ਵੀ ਹੋ ਸਕਦੀ ਹੈ। ਇਸ ਦੇ ਬਾਰੇ ਕੀ ਇਨਵੈਸਟੀਗੇਸ਼ਨ ਚ ਮੁੱਢਲੀ ਚ ਪਤਾ ਲੱਗਿਆ, ਕੋਈ ਪੋਲੀਟੀਕਲ ਦਖਲਅੰਦਾਜ਼ੀ ਹੈ?
ਨਹੀਂ, ਅਕਿਊਜ਼ ਅਸੀਂ ਅਕਿਊਜ਼ ਨੂੰ ਅਰੈਸਟ ਕੀਤਾ, ਉਹਨਾਂ ਦੇ ਪ੍ਰਾਈਮਾ ਫੇਸਿਸ ਪੁੱਛਤਾਛ ਵੀ ਕਰੀ ਹੈ। ਹਾਲ ਫਿਲਹਾਲ ਇਹੋ ਜਿਹੀ ਕੋਈ ਕਾਰਵਾਈ ਨਹੀਂ ਆਈ, ਕਿਉਂਕਿ ਇਹ ਜਿਹੜਾ ਮਰਨ ਵਾਲਾ ਸੀਗਾ ਐਕਟਿਵਿਸਟ ਸੀਗਾ, ਥੋੜ੍ਹਾ ਬੋਲਦਾ ਸੀਗਾ ਐਂਡ ਹਰ ਚੀਜ਼ਾਂ 'ਚ ਥੋੜ੍ਹਾ ਅੱਗੇ ਰਹਿੰਦਾ ਸੀਗਾ, ਤਾਂ ਕਰਕੇ ਇਹ ਚੀਜ਼ਾਂ ਹੋ ਸਕਦਾ ਇੱਕ ਕਨਸੈਪਟ ਕਨਸੈਪਟ ਬਣਿਆ ਹੋ। ਲੇਕਿਨ ਜੋ ਅਸੀਂ ਅਕਿਊਜ਼ ਨੂੰ ਅਰੈਸਟ ਕੀਤਾ, ਉਹਦੇ ਨਾਲ ਪੁੱਛਤਾਛ ਕਰੀ ਹੈ ਐਂਡ ਅਜੇ ਉਹਨਾਂ ਨੂੰ ਪੇਸ਼ ਕਰਾਂਗੇ, ਪੁਲਿਸ ਰਿਮਾਂਡ 'ਤੇ ਲਵਾਂਗੇ, ਡੂੰਘਾਈ ਨਾਲ ਪੁੱਛਤਾਛ ਕਰਾਂਗੇ। ਜੋ ਵੀ ਚੀਜ਼ ਸਾਹਮਣੇ ਆਊਗੀ ਉਹ ਤੁਹਾਡੇ ਨਾਲ ਕਲੀਅਰ ਕੀਤੀ ਜਾਊਗੀ।
ਸਰ, ਕਿਸੇ ਰਕਮ ਦਾ ਪਤਾ ਲੱਗਿਆ ਵੀ ਕਿੰਨੀ ਰਕਮ ਸੀ ਜਿਹਦੇ ਕਰਕੇ ਇਹ ਚੀਜ਼ ਹੋਈ ਹੈ? ਜੇ ਗੱਲ ਪੈਸੇ ਦੀ ਆਪਾਂ ਜੇ ਕਹੀ ਜਾਈਏ
ਨਹੀਂ, ਹਾਂ, ਐਗਜ਼ੈਕਟ ਤਾਂ ਨਹੀਂ ਕਹਿ ਸਕਦੇ, ਲੇਕਿਨ ਪੰਜ ਸਾਢੇ ਪੰਜ ਲੱਖ ਦਾ ਸੀਗਾ। ਇਹ ਪੈਸੇ ਮੰਗਣ ਵਗੈਰਾ ਗਿਆ ਸੀਗਾ, ਉਸ ਦੌਰਾਨ ਇਹਨਾਂ ਦੀ ਉੱਥੇ ਗੱਲਬਾਤ ਹੋਈ ਹੈ। ਐਂਡ ਇਹਦੇ 'ਚ ਨਾ ਇੱਕ ਚਸ਼ਮਦੀਦ ਗਵਾਹ ਵੀ ਹੈਗਾ ਜਿਹਦੇ ਸਾਹਮਣੇ ਗੋਲੀ ਮਾਰੀ ਗਈ। ਪੁਲਿਸ ਉਹਦਾ ਨਾਂ ਨਹੀਂ ਲੈ ਸਕਦੀ because of security reason. ਉਹਦੇ ਸਾਹਮਣੇ ਉਹ ਇਹ
ਪਰ ਜਦੋਂ ਗੋਲੀ ਮਾਰੀ ਗਈ ਹੈ, ਕਿਸੇ ਪ੍ਰਕਾਰ ਦਾ ਵਿਕਟਿਮ ਵੱਲੋਂ ਕੋਈ ਨਸ਼ਾ ਵਗੈਰਾ ਕੋਈ ਇਦਾਂ ਦਾ ਕੀਤਾ ਗਿਆ ਸੀ?
ਨਹੀਂ, ਇਹ ਮਤਲਬ ਕਹਿੰਦੇ ਕਿ ਛੋਟਾ ਮੋਟਾ ਨਸ਼ਾ ਕਰਦਾ ਸੀਗਾ। ਅਸੀਂ ਅਜੇ ਨਾਰਕੋ ਟੈਸਟ ਨਹੀਂ ਕਰਾਇਆ ਹੈਗਾ। ਉਹ ਅਸੀਂ ਸਾਰਾ ਜਦੋਂ ਕਰਾਉਣਗੇ, ਕੀ ਨਾਮ ਹੈ, ਮੈਡੀਕਲ ਵਗੈਰਾ ਕਰਾਉਣਗੇ, ਉਹਦੇ 'ਚ ਚੀਜ਼ਾਂ ਕਾਫੀ ਕਲੀਅਰ ਹੋਊਗੀ। ਸੈਕਿੰਡ ਵਨ ਇੱਕ ਚੀਜ਼ ਇਹ ਸੀ ਕਿ ਬਈ ਇਹਦਾ ਪੁਲਿਸ ਨੇ ਇਸਦਾ ਲਾਇਸੈਂਸ ਜਾਂ ਅਸਲਾ ਲਾਇਸੈਂਸ ਜਮ੍ਹਾਂ ਕਰਾ ਲਿਆ, ਇਹ ਬਿਲਕੁਲ ਬੇਬੁਨਿਆਦੀ ਗੱਲ ਹੈਗੀ ਹੈ। ਅਸੀਂ ਰਿਕਾਰਡ ਚੈੱਕ ਕੀਤਾ ਹੈਗਾ। ਇਹਨੇ ਦੋ ਹਜ਼ਾਰ ਪੱਚੀ ਚ ਡੀਸੀ ਸਾਹਿਬ ਤੋਂ ਐਨਓਸੀ ਵਾਸਤੇ ਅਪਲਾਈ ਕੀਤਾ ਸੀਗਾ। ਇਹ ਆਪਣਾ ਰਿਵਾਲਵਰ ਵੇਚਣਾ ਚਾਹੁੰਦਾ ਸੀਗਾ। ਉਹਦੇ ਇਹਨੇ ਪ੍ਰੋਪਰ ਐਨਓਸੀ ਲੈ ਕੇ ਜਿਹੜਾ ਹੈਗਾ ਵੈਪਨ ਆਪਣਾ ਵੇਚਿਆ ਹੈਗਾ। ਨਏ ਵੈਪਨ ਵਾਸਤੇ ਇਸਨੇ ਅਪਲਾਈ ਕੀਤਾ ਸੀਗਾ।
ਪਰ ਇੱਕ ਗੱਲ ਹੋਰ
ਇਹਦਾ ਜਿਹੜਾ ਲਾਇਸੈਂਸ ਸੀਗਾ ਦੋ ਹਜ਼ਾਰ ਉਨੱਤੀ ਤੱਕ ਵੈਲਿਡ ਹੈਗਾ।
ਪਰ ਇੱਕ ਗੱਲ ਹੋਰ ਸਾਹਮਣੇ ਆ ਰਹੀ ਹੈ ਜੀ, ਕਹਿੰਦੇ ਉਹਨਾਂ ਦੇ ਸਮਰਥਕ ਧਰਨੇ ਤੇ ਬੈਠੇ ਕਿ ਜਿਹੜੀ ਪ੍ਰੋਟੈਕਸ਼ਨ ਉਹਨੂੰ ਦਿੱਤੀ ਜਾਣੀ ਸੀ, ਥ੍ਰੈਟ ਬਹੁਤ ਲਗਾਤਾਰ ਆ ਰਿਹਾ ਸੀ, ਪਰ ਬਰਨਾਲਾ ਪ੍ਰਸ਼ਾਸਨ ਨੇ ਗੱਲ ਨਹੀਂ ਸੁਣੀ, ਪ੍ਰੋਟੈਕਸ਼ਨ ਨਹੀਂ ਦਿੱਤੀ ਸਰਪੰਚ ਨੂੰ।
ਨਹੀਂ, ਪ੍ਰੋਟੈਕਸ਼ਨ ਵਾਲੀ ਜੇ ਆਪਾਂ ਇਹੋ ਜਿਹੀ ਗੱਲ ਕਰੇ ਕਿ ਇਹਦੇ ਜਿਹੜਾ ਜਿਨ੍ਹਾਂ ਦੇ ਨਾਲ ਇਹਨਾਂ ਦਾ ਆਪਸ 'ਚ ਹੋਇਆ, ਇਹਦੇ ਨਾਲ ਹੀ ਰਹਿੰਦੇ ਸੀਗੇ ਸਾਰੇ ਬੰਦੇ ਚੌਵੀ ਆਵਰ। ਜੇ ਤੁਸੀਂ ਇਹਨਾਂ ਇਹ ਤਾਂ ਸਡਨ ਐਂਡ ਪ੍ਰੋਵੋਕੇਸ਼ਨ 'ਚ ਹੋਇਆ ਜਾਂ ਕਿਸੇ ਲੈਣ ਦੇਣ 'ਚ ਹੋਇਆ, ਇਹ ਮਤਲਬ ਡਿਫਰੈਂਟ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਜੇ ਤੁਸੀਂ ਪ੍ਰੋਟੈਕਸ਼ਨ ਵਾਲੀ ਗੱਲ ਕਰੋਗੇ ਤਾਂ ਇੱਦਾਂ ਮੈਂ ਉਸ ਚੀਜ਼ 'ਤੇ ਤੋਂ ਤੁਹਾਨੂੰ ਐਸਐਸਪੀ ਸਾਹਿਬ ਡਿਟੇਲ 'ਚ ਦੱਸਣਗੇ, ਬਟ ਜੋ ਪ੍ਰਾਈਮਾ ਫੇਸਿਸ ਜੋ ਦੇਖਣੇ ਮਿਲਿਆ, ਇਹ ਇਹਦੇ ਨਾਲ ਦੇ ਬੰਦੇ ਸੀਗੇ, ਉਹ ਤੋਂ ਕਿਸੇ ਦਾ ਵੀ ਮਤਲਬ ਹੋ
ਸਰ, ਪਿਸਟਲ
ਕੋਈ ਐਪਲੀਕੇਸ਼ਨ ਪ੍ਰੋਟੈਕਸ਼ਨ ਦੇ ਲਈ ਦਿੱਤੀ ਗਈ ਸੀ ਇਹਨਾਂ ਦੇ ਵੱਲੋਂ ਕੁਝ?
ਸਕਦਾ। ਐਜ ਸੱਚ ਆਪਣੇ ਕੋਲ ਇਨਵੈਸਟ ਵੈਰੀਫਾਈ ਕਰਾਂਗੇ ਇਨਵੈਸਟ ਮਤਲਬ ਐਜ਼।
ਅਸੀਂ ਵੈਰੀਫਾਈ ਕਰਾਂਗੇ। ਸਰ, ਇੱਕ ਇੱਕ ਗੱਲ ਇਹ ਹੈ, ਇਹ ਪ- ਜਿਹੜਾ ਜਿਹੜੇ ਹਥਿਆਰ ਨਾਲ ਉਹ 'ਤੇ ਹਮਲਾ ਹੋਇਆ, ਉਹ ਕਿੱਥੋਂ ਲੈ ਕੇ ਆਏ ਤੇ ਕਿਹੜੇ ਬੋਰ ਦਾ ਸੀ?
ਇਹ ਬੱਤੀ ਬੋਰ ਦਾ ਸੀਗਾ ਔਰ ਇਹ ਲੁਧਿਆਣੇ ਤੋਂ ਲੈ ਕੇ ਆਇਆ ਸੀਗਾ।
ਜੀ।
ਇਹਦੇ ਨਾਲ ਜਿਹੜਾ ਬੰਦਾ ਗਿਆ ਸੀਗਾ ਜਸਵਿੰਦਰ ਸਿੰਘ, ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ।
ਕਿੰਨੇ ਦਿਨ ਪਹਿਲਾਂ ਲੈ ਕੇ ਆਏ ਜੀ?
ਇਹ ਕਿੰਨੇ ਲੋਕ ਨੇ ਸਾਰੇ ਸਾਜ਼ਿਸ਼ 'ਚ?
ਨਹੀਂ, ਫਿਲਹਾਲ ਅਸੀਂ ਤਿੰਨ ਜਿਹੜੇ ਜੋ ਅਕਿਊਜ਼ ਹੈ ਉਹਨਾਂ ਨੂੰ ਅਰੈਸਟ ਕੀਤਾ ਹੈਗਾ। ਫਰਦਰ ਜੋ ਇਨਵੈਸਟੀਗੇਸ਼ਨ ਮੇਂ ਜੋ ਵੀ ਚੀਜ਼ ਹੋਊਗੀ, ਉਹ ਤੁਹਾਡੇ ਨਾਲ ਸ਼ੇਅਰ ਕਰਾਂ।
ਸਰ, ਅਰੈਸਟ ਕਿਹੜੀ ਜਗ੍ਹਾ ਤੋਂ ਕੀਤਾ ਗਿਆ ਉਹਨਾਂ ਨੂੰ?
ਇਹ ਕੱਲ ਅਸੀਂ ਦੋ ਅਸੀਂ ਲੋਕਲੀ ਇੱਥੇ ਅਰੈਸਟ ਕੀਤੇ ਹੈਗੇ ਐਂਡ ਇੱਕ ਅਸੀਂ ਰਾਏਕੋਟ ਤੋਂ ਅਰੈਸਟ ਕੀਤਾ।
ਤਿੰਨਾਂ ਦੀ ਕੀ ਕੀ ਇਨਵੋਲਵਮੈਂਟ ਆ? ਇੱਕ ਤੁਸੀਂ ਕਹਿੰਦੇ ਕਿ ਨਾਲ ਲੈ ਕੇ ਆਇਆ ਸੀ, ਇੱਕ ਨੇ ਕਤਲ ਕੀਤਾ, ਕੀ ਇਨਵੋਲਵਮੈਂਟ ਆ ਤਿੰਨਾਂ ਦੀ?
ਨਹੀਂ, ਦੋਵਾਂ ਦਾ ਜਿਹੜਾ ਸੀਗਾ, ਫੈਮਿਲੀ ਨੇ ਦੋਵਾਂ ਦਾ ਨਾਮ ਲਿਖਵਾਇਆ ਸੀਗਾ, ਦੀਪੀ ਦਾ ਐਂਡ ਤੇ ਜਿਹੜਾ ਮੇਨ ਅਕਿਊਜ਼ ਹੈ ਜਿੰਦਲ ਦਾ।
ਕੀ ਕੀ ਰੋਲ ਹੈ ਜੀ? ਜਿੰਦਰ ਜੀ।
ਐਂਡ ਸੈਕਿੰਡ ਵਨ ਇਹ ਸੀਗਾ, ਇਹਦੇ ਨਾਲ ਵੈਪਨ ਲੈਣ ਉੱਥੋਂ ਗਿਆ ਸੀਗਾ, ਇਹਦੇ ਨਾਲ ਗਿਆ ਸੀਗਾ। ਤਾਂ ਬਾਕੀ ਇਨਵੈਸਟੀਗੇਸ਼ਨ ਹੋਊਗੀ ਔਰ ਜੇ ਕਿਸੇ ਦਾ ਰੋਲ ਸਾਹਮਣੇ ਆਏਗਾ, ਉਹ ਵੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂ।
ਕਿੰਨੇ ਕੁ ਦਿਨ ਹੋਏ ਸੀ ਵੈਪਨ ਲਿਆਂਦੇ ਨੂੰ ਇਹਨਾਂ ਨੂੰ?
ਹੁਣੇ ਦਸ ਪੰਦਰਾਂ ਦਿਨ ਪਹਿਲੇ ਹੀ ਲੈ ਕੇ ਆਏ।
ਮਤਲਬ ਪਲੈਨਿੰਗ, ਇਹ ਇਹ ਕੋਈ ਗੱਲ ਸਾਹਮਣੇ, ਪਲੈਨਿੰਗ ਕਦੋਂ ਤੋਂ ਚੱਲ ਰਹੀ ਸੀ ਇਹਦੀ?
ਨਹੀਂ ਨਹੀਂ, ਅਭੀ ਜੇ ਹਾਲ ਫਿਲਹਾਲ ਜੇ ਮੈਂ ਇਹ ਕਹਾਂ ਕਿ ਇਹਨਾਂ ਦੀ ਕੋਈ ਪਲੈਨਿੰਗ ਸੀ, ਇਹ it's too early.
ਹਾਂ,
ਉਹ ਤੋਂ ਆਫਟਰ ਜਦੋਂ ਪ੍ਰੋਪਰ ਇੰਟਰੋਗੇਸ਼ਨ ਹੋਏਗੀ, ਕਿਉਂਕਿ ਅਜੀ ਪੰਦਰਾਂ ਵੀਹ ਮਿੰਟ, ਅੱਧੇ ਘੰਟੇ ਪਹਿਲੇ ਇਹਨਾਂ ਨੂੰ ਅਸੀਂ ਅਰੈਸਟ ਕੀਤਾ, because situation ਥੋੜੀ ਟੈਂਸ ਸੀਗੀ। ਇਸ ਇਸ ਵਾਸਤੇ ਤੁਹਾਨੂੰ ਬਰੀਫ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ। ਜਦੋਂ ਅਸੀਂ ਪ੍ਰੋਪਰ ਇੰਟਰੋਗੇਸ਼ਨ ਕਰਾਂਗੇ, ਆਫਟਰ ਇੰਟਰੋ ਰਿਮਾਂਡ ਐਸਐਸਪੀ ਸਾਹਿਬ ਤੁਹਾਨੂੰ ਇਸ ਇਸ ਬਾਰੇ ਜ਼ਰੂਰ ਦੱਸ ਦੇਣ।
ਇੱਕ ਗੱਲ ਹੋਰ ਕਲੀਅਰ ਕਰ ਦਿਓ ਜੀ, ਇੱਕ ਪੁਰਾਣੀ ਵਿਧਾਇਕ ਸਥਾਨਕ ਨੇ ਭਦੌੜ ਤੋਂ ਲਾਭ ਸਿੰਘ ਉੱਗੋਕੇ, ਉਹਨਾਂ ਨਾਲ ਇੱਕ ਵੀਡੀਓ ਤਲਖ ਭਰੀ ਜਿਹੜੀ ਵਾਇਰਲ ਦੁਬਾਰਾ ਹੋ ਰਹੀ ਹੈ, ਲੋਕ ਇਹ ਵੀ ਅੰਦਾਜ਼ਾ ਲਾ ਰਹੇ ਆ ਕਿਤੇ ਉਹ ਪੁਰਾਣੀ ਵੀਡੀਓ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਇਸ ਕਾਂਡ ਨੂੰ।
ਦੇਖੋ, ਅਸੀਂ ਕੋਈ ਇਹੋ ਜਿਹਾ ਐਂਗਲ ਨਹੀਂ ਛੱਡਣਾ ਚਾਹੁੰਦੇ ਜਿਸ 'ਤੇ ਕੋਈ ਮਿਸਕਨਸੈਪਸ਼ਨ ਹੋਏ ਜਾਂ ਕੋਈ ਮਿਸਟੀਰੀਅਸ ਸਰਕਮਸਟੈਂਸਿਸ ਕਡੋਰ। ਅਕਿਊਜ਼ ਸਾਡੇ ਕੋਲੇ ਹੈਗਾ, ਜਿਸ ਨੇ ਗੋਲੀ ਮਾਰੀ ਹੈ ਉਹ ਸਾਡੇ ਕੋਲੇ ਹੈਗਾ। ਅਸੀਂ ਪ੍ਰੋਪਰ ਪੁੱਛਤਾਛ ਕਰਾਂਗੇ, ਜੋ ਵੀ ਚੀਜ਼ ਸਾਹਮਣੇ ਆਏਗੀ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ।
ਕਿੰਨੇ ਕਿੰਨੇ- ਕਿੰਨੇ ਰਾਉਂਡ ਫਾਇਰ ਹੋਏ ਜੀ, ਕੁਛ ਪਤਾ?
ਐਫ I R ਚ ਦੋ
ਇੱਕ ਹੀ ਰਾਉਂਡ ਹੋਇਆ ਇਹ
ਇੱਕ ਹੀ ਰਾਉਂਡ।
ਜੋਗਿੰਦਰ ਸਿੰਘ ਸਹਿਣੇ ਪਿੰਡ ਦਾ ਹੀ ਸੀ, ਜੋਗਿੰਦਰ
ਇਹਦੀ ਇੱਕ ਹੀ ਰਾਉਂਡ, ਉਸਦੇ ਇੱਕ ਹੀ ਰਾਉਂਡ।
ਗੋਲੀ ਸਰ ਕਿੱਥੇ ਵੱਜੀ ਉਹਨਾਂ ਦੇ?
ਸਿੰਘ।
ਉਹ ਗੋਲੀ ਇੱਧਰ ਵੱਜੀ ਹੈ ਤੇ ਇੱਧਰ ਨਿਕਲੀ, ਉਹ ਮੈਡੀਕਲ ਰਿਪੋਰਟ ਮੇਂ ਆ ਜਾਏਗੀ ਸ਼ਾਇਦ।
ਇੱਕ ਸਰ ਜੋਗ- ਜਿਹੜਾ ਜੋਗਿੰਦਰ ਸਿੰਘ, ਉਹ ਇਸੇ ਹੀ ਪਿੰਡ ਦਾ ਹੀ?
ਹਾਂ ਜੀ ਜੀ ਸਹਿਣਾ ਪਿੰਡ ਦੇ।
ਸਾਰੇ ਦੋਸ਼ੀ ਇਸੇ ਪਿੰਡ ਦੇ ਹੈ ਜੀ?
ਜੀ ਜੀ ਜੀ।
Thank you sir, thank you so much.
Thank you so much, thank you, thank you. ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈਗੀ ਹੈ, ਕੱਲ੍ਹ ਇੱਕ ਡਿਸਟ੍ਰਿਕਟ ਬਰਨਾਲਾ ਪਿੰਡ ਸਹਿਣਾ ਵਿੱਚ ਬਹੁਤ ਇੱਕ ਵਾਰਦਾਤ ਹੋਈ ਸੀਗੀ, ਜਿਹਦੇ 'ਚ ਸੁਖਵਿੰਦਰ ਸਿੰਘ ਐਲੀਅਸ ਕਲਕੱਤਾ, ਉਹਦਾ ਮਰਡਰ ਹੋਇਆ ਸੀਗਾ। ਪੁਲਿਸ ਨੇ ਇਮੀਡੀਏਟਲੀ ਕਾਰਵਾਈ ਕਰਦੇ ਹੋਏ, ਐਸਐਸਪੀ ਬਰਨਾਲਾ ਉਹਦੀ ਟੀਮ ਨੇ ਇਮੀਡੀਏਟਲੀ ਵਿਦਇਨ ਚੌਵੀ ਆਵਰ ਜਿਹੜਾ
ਨਹੀਂ ਸਰ, ਬੰਦ ਰਹਿਣ ਸਰ, ਰਹਿਣ ਤੋਂ, ਬੰਦ ਹੀ ਰਹਿਣ ਦੋ ਸਰ, ਬੰਦ ਹੀ ਰਹਿਣ ਦੋ।
ਬੰਦ ਵਿਦਇਨ ਚੌਵੀ ਆਵਰ ਇਹ ਕ੍ਰਾਈਮ ਨੂੰ ਟਰੇਸ ਕਰਦੇ ਹੋਏ ਤਿੰਨ ਅਪਰਾਧੀਆਂ ਨੂੰ ਅਰੈਸਟ ਕੀਤਾ ਹੈਗਾ ਤੇ ਉਹਦਾ ਜਿਹੜਾ ਹੈਗਾ ਵੈਪਨ ਜਿਹੜਾ ਯੂਜ਼ ਹੋਇਆ, ਉਹ ਰਿਕਵਰ ਕਰ ਲਿਆ ਐਂਡ ਜਿਹੜੀ ਗੱਡੀ ਯੂਜ਼ ਹੋਈ ਸੀਗੀ ਕ੍ਰਾਈਮ 'ਚ, ਉਹ ਵੀ ਰਿਕਵਰ ਕਰ ਲਈ। ਉਸ ਤੋਂ ਅੱਗੇ ਸਾਰਾ ਡੂੰਘਾਈ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ। ਕੁਛ ਟਾਈਮ ਪਹਿਲਾਂ ਉਹਨਾਂ ਨੂੰ ਅਰੈਸਟ ਕੀਤਾ ਹੈਗਾ ਤੇ ਫਰਦਰ ਜਿਹੜਾ ਉਹਨੂੰ ਪੇਸ਼ ਕਰਕੇ, ਰਿਮਾਂਡ ਲੈ ਕੇ ਫਰਦਰ ਜਿਹੜੀ ਵੀ ਡੂੰਘਾਈ ਨਾਲ ਤਫਤੀਸ਼ ਹੋਏਗੀ, ਉਹ ਕਰਾਂਗੇ। ਜੇ ਦੋ ਵੀ ਫੈਕਟ ਆਉਣਗੇ ਸਾਹਮਣੇ, ਉਹ ਤੁਹਾਡੇ ਨਾਲ ਅਸੀਂ ਬਾਅਦ 'ਚ ਸ਼ੇਅਰ ਕਰਾਂਗੇ।
ਸਰ, ਇਹਦੇ ਪੂਰੇ ਘਟਨਾਕ੍ਰਮ ਦੀ ਗੱਲ ਕਰੀਏ, ਕੀ ਘਟਨਾ ਕੀ ਹੋਈ ਸੀ, ਇਹ ਕਿਉਂ ਇਹ ਮਰਡਰ ਹੋਇਆ, ਕੀ ਕਾਰਨ ਰਹੇ ਇਹਦੇ ਪਿੱਛੇ, ਕਾਰਨ ਕੀ ਰਹੇ?
ਇਹ ਇਹਦੇ 'ਚ ਅਸੀਂ ਤਿੰਨ ਬੰਦੇ ਟੋਟਲ ਅਰੈਸਟ ਕੀਤੇ ਹੈਗੇ। ਇੱਕ ਹਰਜਿੰਦਰ ਸਿੰਘ ਐਲੀਅਸ ਜਿੰਦਰ, ਇਹਦੇ ਨਾਲ ਹੀ ਰਹਿੰਦਾ ਸੀਗਾ। ਉਸ ਤੋਂ ਇਲਾਵਾ ਗੁਰਦੀਪ ਦਾਸ ਉਰਫ ਦੀਪੀ ਬਾਵਾ ਪੁੱਤਰ ਬਲਵੰਤ ਸਿੰਘ, ਇਹ ਵੀ ਸਹਿਣਾ ਦਾ ਰਹਿਣ ਵਾਲਾ ਹੈਗਾ। ਤੀਜਾ ਜਿਹੜਾ ਜਗਵਿੰਦਰ ਸਿੰਘ ਐਲੀਅਸ ਪਪਲੂ, ਇਹ ਵੀ ਇਹਨਾਂ ਦੇ ਨਾਲ ਹੀ ਰਹਿੰਦਾ ਸੀਗਾ, ਸਹਿਣਾ ਦਾ ਰਹਿਣ ਵਾਲਾ ਹੈਗਾ। ਇਹ ਇਹਦੇ ਨਾਲ ਜਦੋਂ ਇਹ ਵੈਪਨ ਉੱਥੋਂ ਲੈ ਕੇ ਆਇਆ ਲੁਧਿਆਣੇ, ਇਹ ਵੀ ਉਹਦੇ ਨਾਲ ਸੀਗਾ। ਇਹਨੂੰ ਵੀ ਅਸੀਂ ਨੋਮੀਨੇਟ ਕੀਤਾ ਹੈਗਾ, ਅਰੈਸਟ ਕੀਤਾ ਹੈਗਾ, ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਇਹਦਾ ਜਿਹੜਾ ਪ੍ਰਾਈਮਾ ਫੇਸੀ ਜਿਹੜਾ ਕਾਰਨ ਜੋ ਦੱਸਿਆ ਹੈ, ਜੋ ਅਸੀਂ ਪੁੱਛਤਾਛ ਕਰੀ ਹੈ, ਜੋ ਪ੍ਰਾਈਮਾ ਫੇਸੀ ਪੁੱਛਤਾਛ ਕਰੀ ਹੈ, ਇਹਨਾਂ ਦੇ ਅ, ਨਾਲ ਹੀ ਰਹਿੰਦਾ ਸੀਗਾ। ਕਿਸੇ ਬਾਤ ਨੂੰ ਲੈ ਕੇ ਕਹਾ ਸੁਣੀ ਹੋਈ ਸੀਗੀ। ਇਹਨਾਂ ਦਾ ਕੁਝ ਪੈਸੇ ਦਾ ਲੈਣ ਦੇਣ ਵੀ ਸੀਗਾ। ਦੋ ਬਹੁਤ ਅ, ਜਦੋਂ ਨੈਕਸਟ ਅਸੀਂ ਇਨਵੈਸਟੀਗੇਸ਼ਨ ਕਰਾਂਗੇ, ਉਹ ਐਗਜ਼ੈਕਟ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
Sir, sir F I R ਦੇ ਵਿੱਚ
ਜਿਵੇਂ ਉੱਥੇ ਕਿਹਾ ਗਿਆ ਪਰਿਵਾਰ ਵੱਲੋਂ ਰਾਜਨੀਤਿਕ ਕੋਈ ਹੱਥ ਲੱਗਦਾ।
ਪੰਚਾਇਤੀ ਝਗੜੇ ਨੂੰ ਕਿਹਾ ਗਿਆ ਕਿ ਇਹਨਾਂ ਦਾ ਪੰਚ- ਪੰਚਾਇਤੀ ਜਿਹੜਾ ਪੰਚਾਇਤ ਦੀ ਇਲੈਕਸ਼ਨ ਨੂੰ ਲੈ ਕੇ ਕੋਈ ਰੰਜਿਸ਼ ਚੱਲਦੀ ਸੀ।
ਇਹ ਚੀਜ਼ਾਂ ਆਈ ਹੈ ਸਾਹਮਣੇ, ਅਸੀਂ ਉਹ ਇਨਵੈਸਟੀਗੇਸ਼ਨ ਵਿੱਚ ਹੀ ਆਉਣਗੀ। ਇਹ ਇਹਨਾਂ ਨੇ ਇਹ ਕਿਹਾ ਸੀਗਾ ਕਿ ਦੋ ਹਜ਼ਾਰ ਅਠਾਰਾਂ 'ਚ ਇਹਨਾਂ ਨੇ ਇਲੈਕਸ਼ਨ ਲੜਿਆ ਸੀਗਾ, ਇਹਦੇ ਕਾਫੀ ਪੈਸੇ ਲੱਗੇ ਸੀਗੇ। ਲੇਕਿਨ ਅੱਜ ਦੀ ਡੇਟ 'ਤੇ ਜੇ ਮੈਂ ਗੱਲ ਕਰਾਂ, ਉਹਦੀ ਰਿਲੇਵੈਂਸੀ ਆਫਟਰ ਇਨਵੈਸਟੀਗੇਸ਼ਨ ਹੋਊਗੀ। ਜੋ ਇਮੀਡੀਏਟ ਕਾਰਨ ਇਹੀ ਸੀਗਾ ਕਿ ਇਹਨਾਂ ਦਾ ਪੈਸੇ ਦਾ ਲੈਣ ਦੇਣ ਸੀਗਾ, ਇਹ ਪੈਸੇ ਇਸ ਤੋਂ ਮੰਗਦਾ ਸੀਗਾ। ਇਹਨਾਂ ਨੇ ਕੋਈ ਇਹਨਾਂ ਦੀ ਆਪਸ ਵਿੱਚ ਕਹਾ ਸੁਣੀ ਹੋਈ ਹੈ, ਕੋਈ ਇਹਦੇ ਨਾਲ ਦੇ ਇਮੀਡੀਏਟਲੀ ਜਿਹੜਾ ਟ੍ਰਿਗਰ ਪੁਆਇੰਟ ਹੋਇਆ ਸੀਗਾ, ਕੋਈ ਇਹਦੀ ਫੈਮਿਲੀ ਦੇ ਬਾਰੇ ਕਰੇ ਕਿ ਉਹਨੇ ਕੁਝ ਬੋਲਿਆ ਤੇ ਇਹਨੇ ਇਮੀਡੀਏਟਲੀ ਪਿਸਟਲ ਕੱਢ ਕੇ ਉਹਦੇ ਫਾਇਰ ਕਰ
ਸਰ, ਮੁਲਜ਼ਮਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਜੀ? ਮੁਲਜ਼ਮਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਪਹਿਲਾਂ?
ਬਿਲਕੁਲ, ਹੰਡਰਡ ਪਰਸੈਂਟ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਜੀ। ਤੁਹਾਡੇ ਨਾਲ ਅਸੀਂ ਪ੍ਰੈਸ ਨੋਟ 'ਚ ਵੀ ਜਾਰੀ ਸ਼ੇਅਰ ਕੀਤਾ ਹੈਗਾ।
ਕਿਹੜੇ ਪਰਚੇ ਸਰ ਪਹਿਲਾਂ ਇਹਨਾਂ ਦੇ?
ਪਹਿਲਾਂ ਇਹਨਾਂ ਦੇ ਆਰਮਸ ਐਕਟ ਦੇ, ਐਨਡੀਪੀਐਸ ਦੀ ਐਫ ਆਈ ਆਰ ਹੈਗੀ। ਜਿਹੜਾ ਹਰਜਿੰਦਰ ਸਿੰਘ ਹੈਗਾ, ਤਿੰਨ ਸੌ ਸੱਤ ਦੀ ਵੀ ਐਫ ਆਈ ਆਰ ਹੈਗੀ। ਜਿਹੜਾ ਗੁਰਦੀਪ ਐਲੀਅਸ ਅ, ਦੀਪਾ ਅ, ਦੀਪੀ ਹੈਗਾ, ਇਹਦੇ ਤੇ ਵੀ ਆਰਮਸ ਐਕਟ ਤੇ ਲੜਾਈ ਝਗੜੇ ਦੀ ਐਫ ਆਈ ਆਰ ਹੈਗੀ।
ਸਾਰੇ ਅਸਲਾ ਕਿੱਥੋਂ ਲੈ ਕੇ ਆਏ ਸੀ?
ਇਹ ਲੁਧਿਆਣੇ ਤੋਂ ਲੈ ਕੇ ਆਏ ਸੀਗੇ। ਉਹ ਇਨਵੈਸਟੀਗੇਸ਼ਨ ਕਰ ਰਹੇ ਆ, ਕਿਉਂਕਿ ਜਿਹਦੇ ਨਾਲ ਇਹ ਗਿਆ ਸੀਗਾ ਜਗਵਿੰਦਰ ਸਿੰਘ, ਉਹਨੂੰ ਵੀ ਅਸੀਂ ਅਰੈਸਟ ਕੀਤਾ ਹੋਇਆ।
ਇਹ- ਇਹ ਲੋਕਲ ਹੈ ਕਿ ਫੋਰਨਰ ਹੈ?
ਪੰਜਾਬ ਸਰਕਾਰ ਕੋਲ ਤਾਂ ਤੁਹਾਡੇ ਕੋਲ ਗੁਹਾਰ ਲਗਾਈ ਕਿ ਮੈਨੂੰ ਖਤਰਾ ਹੈ।
ਨਹੀਂ, ਇਹ ਨਹੀਂ ਨਹੀਂ ਫੋਰਨਰ ਨਹੀਂ ਹੈਗਾ ਜੀ, ਲੋਕਲ ਲੋਕਲ ਹੈਗਾ ਜੀ।
ਮੈਂ ਮਤਲਬ ਜਦੋਂ ਮਰਜ਼ੀ ਹੋ ਸਕਦੀ ਹੈ।
ਤੇ ਸੁਖਵਿੰਦਰ ਕ- ਸਰਪੰਚ ਦਾ ਅਸਲਾ ਕਿਉਂ ਜਮ੍ਹਾਂ ਕਰਵਾਇਆ ਗਿਆ ਸੀ?
ਇਹ ਬਿਲਕੁਲ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਐਂਡ ਇਹ ਤੁਸੀਂ ਪ੍ਰੈਸ ਨੋਟ ਮੇ ਵੀ ਦੇਖਿਆ ਹੋਣਾ, ਇਹ ਬਿਲਕੁਲ ਝੂਠੀ ਇਨਫੋਰਮੇਸ਼ਨ ਹੈ ਜੋ ਵੀ ਤੁਹਾਨੂੰ ਕਹਿ ਰਿਹਾ।
ਇਹਦੇ ਕੋਲੇ ਜਿਹੜਾ ਵੈਪਨ ਸੀਗਾ, ਦੋ ਹਜ਼ਾਰ ਉਨੱਤੀ ਤੱਕ ਲਾਇਸੈਂਸ का ਵੈਲਿਡ ਹੈਗਾ।
ਜੀ।
ਸੈਕਿੰਡ ਵਨ ਜੋ ਬੜੀ ਅ, ਮਈ ਦੋ ਹਜ਼ਾਰ ਪੱਚੀ ਮੇਂ ਡੀਸੀ ਸਾਹਿਬ ਤੋਂ ਐਨਓਸੀ ਲੈ ਕੇ ਇਹਨੇ ਆਪਣਾ ਲਾਇਸੈਂਸ ਅ, ਜਿਹੜਾ ਵੈਪਨ ਹੈ ਉਹ ਵੇਚਿਆ ਹੈਗਾ। ਇਸਨੇ ਕੋਈ ਨਵਾਂ ਵੈਪਨ ਖਰੀਦਣਾ ਸੀਗਾ। ਹੁਣ ਇਹ ਜਿਹੜੀ ਗੱਲ ਹੈਗੀ ਕਿ ਇਹਦਾ ਵੈਪਨ ਜਮ੍ਹਾਂ ਕਰਾਇਆ ਗਿਆ, ਰਿਕਾਰਡ ਮੇ ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਹੈ। That's why I'm requesting you to all all you people ਕਿ ਵੀ ਇਹੋ ਜਿਹੀ ਕੋਈ ਵੀ ਮਿਸ ਲੀਡਿੰਗ ਵਾਲੀ ਕੋਈ ਵੀ ਇਹੋ ਜਿਹੀ ਇਨਫੋਰਮੇਸ਼ਨ ਸਪਰੈਡ ਨਹੀਂ ਕਰਨੀ ਚਾਹੀਦੀ ਹੈ। ਇਹਦਾ ਵੈਪਨ ਦਾ ਇਹਦੇ ਕੋਲੇ ਹਜੇ ਵੀ ਲਾਇਸੈਂਸ ਹੈਗਾ ਐਂਡ ਉਹਦੀ ਐਨਓਸੀ ਲੈ ਕੇ ਇਸਨੇ ਦੋ ਹਜ਼ਾਰ ਮਈ ਦੋ ਹਜ਼ਾਰ ਪੱਚੀ ਮੇਂ ਆਪਣਾ ਵੈਪਨ ਦੀ ਐਨਓਸੀ ਲਈ, ਫਿਰ ਵੈਪਨ ਵੇਚਿਆ। ਹੋ ਸਕਦਾ ਇਹਨੇ ਕੋਈ ਨਵਾਂ ਵੈਪਨ ਖਰੀਦਣਾ, ਉਸ ਦੇ ਵਾਸਤੇ ਇਹਨੇ ਅਪਲਾਈ ਵੀ ਕੀਤਾ ਹੋਇਆ ਹੈ।
ਇਹਦਾ ਲਾਇਸੈਂਸ ਸਟੈਂਡ ਕਰਦਾ?
ਹਜੇ ਵੀ ਬਿਲਕੁਲ ਸਟੈਂਡ ਕਰਦਾ ਜੀ, ਬਿਲਕੁਲ।
ਸਰ, ਇਹਦੇ ਪਿੱਛੇ ਕੋਈ ਪੋਲੀਟੀਕਲ ਬੈਕਗ੍ਰਾਉਂਡ ਹੈ? ਕਿਉਂਕਿ ਰਿਊਮਰ ਇਹ ਹੈ ਕਿ ਹਲਕੇ ਦੇ ਐਮਐਲਏ
ਦੇਖੋ, ਮਲਟੀ ਨਹੀਂ ਨਹੀਂ, ਮੈਂ- ਫਿਲਹਾਲ ਮੈਂ ਉਹੀ ਕਹਿ ਰਿਹਾ ਨਾ, ਜਿਹੜਾ ਤੁਸੀਂ ਵੈਪਨ ਦੀ ਗੱਲ ਕਰੀ, ਵੈਪਨ ਦੇ ਬਾਰੇ ਮੇਰੇ ਕੋਲ ਮੈਂ ਜਦੋਂ ਮੈਂ ਸੁਣਿਆ ਸੀਗਾ ਸੋਸ਼ਲ ਮੀਡੀਆ ਤੇ, ਅਸੀਂ ਸਭ ਤੋਂ ਪਹਿਲਾਂ ਐਸਐਸਪੀ ਸਾਹਿਬ ਨੂੰ ਮੈਂ ਇਹੀ ਕਿਹਾ ਸੀਗਾ ਕਿ ਇਹਦਾ ਜਿਹੜਾ ਰਿਕਾਰਡ ਹੈ ਉਹ ਕੱਢ ਕੇ ਰੱਖੋ ਸਾਰਾ ਕਾ ਸਾਰਾ। ਜਦੋਂ ਅਸੀਂ ਅ, ਇਹ ਸਾਰਾ ਵੈਰੀਫਾਈ ਕੀਤਾ, ਇਹ ਟੋਟਲੀ ਮਤਲਬ ਲਾਇਸੈਂਸ ਵੀ ਇਹਦੇ ਕੋਲ ਹੈਗਾ, ਇਹਨੇ ਆਪਣਾ ਵੈਪਨ ਆਪ ਹੀ ਵੇਚਿਆ, ਬਟ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਪੋਲੀਟੀਕਲੀ ਅਸੀਂ ਇਹਨੂੰ ਰਿਮਾਂਡ ਤੇ ਹੈਗੇ, ਸਾਡਾ ਬੰਦੇ ਹਜੇ ਸਾਡੀ ਕਸਟਡੀ 'ਚ ਹੈਗੇ, ਇਹਨੂੰ ਰਿਮਾਂਡ ਲੇਵਾਂਗੇ, ਬਹੁਤ ਡੂੰਘਾਈ ਨਾਲ ਪੁੱਛਤਾਛ ਕਰਾਂਗੇ। ਜੋ ਵੀ ਚੀਜ਼ ਸਾਹਮਣੇ ਆਏਗੀ, ਹਰ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਪੋਲੀਟੀਕਲ ਜੋੜਿਆ ਜਾ ਰਿਹਾ, ਪੋਲੀਟੀਕਲ ਮਰਡਰ ਦੱਸਿਆ ਜਾ ਰਿਹਾ ਸਰ, ਕਿ ਪੋਲੀਟੀਕਲ ਮਰਡਰ ਹੈ।
ਸਿਕਿਉਰਿਟੀ ਦੀ ਡਿਮਾਂਡ ਕੀਤੀ ਜਾ ਰਹੀ ਸੀ, ਸਿਕਿਉਰਿਟੀ ਥ੍ਰੈਟ ਸੀ, ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਇਹਦੇ ਲਈ ਕਿਹਾ ਗਿਆ ਸੀ।
ਨਹੀਂ, ਜੇ ਤੁਸੀਂ ਦੇਖੋਗੇ ਕਿ ਜਿਹੜੇ ਬੰਦੇ ਨੇ ਮਾਰਿਆ, ਇਹ ਇਹਦੇ ਨਾਲ ਹੀ ਚੌਵੀ ਘੰਟੇ ਰਹਿੰਦਾ ਸੀਗਾ, ਆਪਸ 'ਚ ਖਾਂਦੇ ਪੀਂਦੇ ਸੀਗੇ। ਹੁਣ ਆਪਸ ਵਿੱਚ ਸਡਨ ਪ੍ਰੋਵੋਕੇਸ਼ਨ ਮੇ ਹੁੰਦਾ ਹੈ ਜਾਂ ਇਹਨਾਂ ਦਾ ਪੈਸੇ ਨੂੰ ਲੈਣ ਦੇਣ ਨੂੰ ਲੈ ਕੇ, that is the different thing, ਉਹ ਇਨਵੈਸਟੀਗੇਸ਼ਨ ਚ ਆਊਗਾ। ਫਿਲਹਾਲ ਇਹੋ ਜਿਹੀ ਕੋਈ ਚੀਜ਼ ਸਾਹਮਣੇ ਨਹੀਂ ਆਈ ਥੀ ਕਿ ਇਹਨੂੰ ਕੋਈ ਮਲਟੀਪਲ ਕਿਸੇ ਔਰ
ਸਰ, ਇਹਨੂੰ ਪੋਲੀਟੀਕਲ ਮਰਡਰ ਦੱਸਿਆ ਜਾ ਰਿਹਾ, ਕਿ ਇਹਦੇ ਵਿੱਚ ਸੱਚਾਈ ਹੈਗੀ ਹੈ ਜਾਂ ਨਹੀਂ?
ਨਹੀਂ ਨਹੀਂ, ਅਬ ਫਿਲਹਾਲ ਤਾਂ ਇਨਵੈਸਟੀਗੇਸ਼ਨ ਮੇਂ ਤੁਹਾਡੇ ਸਾਹਮਣੇ ਆਇਆ ਕਿ ਅਸੀਂ ਤਿੰਨ ਦੋ ਬੰਦੇ ਅ, ਪਰਿਵਾਰ ਨੇ ਲਿਖਵਾਏ ਸੀਗੇ ਕਿ ਦੋ ਬੰਦਾ ਇਹਦੇ ਸ਼ਾਮਿਲ ਹੈ। ਅਸੀਂ ਇੱਕ ਤੀਸਰਾ ਬੰਦਾ ਵੀ ਆਇਡੈਂਟੀਫਾਈ ਕੀਤਾ ਕਿ ਜਿਹੜਾ ਇਹਦੇ ਨਾਲ ਵੈਪਨ ਲੈ ਲੈਣ ਲੁਧਿਆਣੇ, ਅਸੀਂ ਉਹਨੂੰ ਵੀ ਇਹ ਪਿਛਲੇ ਵੀਹ ਪੱਚੀ ਦਿਨ ਹੋ ਗਏ ਇਹਨੂੰ ਵੈਪਨ ਲੈ ਕੇ ਆਏ ਨੂੰ।
ਸਾਰੇ ਵੈਪਨ ਕਦੋਂ ਲੈ ਕੇ ਆਇਆ? ਮਤਲਬ ਦੋ ਨੰਬਰ ਦਾ ਵੈਪਨ ਇਲਾਕੇ 'ਚ ਫਿਰਦਾ ਸੀ, ਪੁਲਿਸ ਨੂੰ ਪਤਾ ਨਹੀਂ ਲੱਗਿਆ ਜੀ?
ਨਹੀਂ ਨਹੀਂ, ਚਲੋ ਪੁਲਿਸ ਨੂੰ ਐਦਾਂ ਤੋਂ ਯਾਰ ਜਦੋਂ ਇਨਫੋਰਮੇਸ਼ਨ ਆਉਂਦੀ ਹੈ, ਕਾਰਵਾਈ ਕਰਦੀ ਹੈ ਪੁਲਿਸ।
ਜੀ।
ਪੁਲਿਸ ਨੂੰ ਹਰ ਦੋ ਨੰਬਰ ਦੀ ਚੀਜ਼ ਦਾ ਇਮੀਡੀਏਟਲੀ ਤਾਂ ਨਹੀਂ ਪਤਾ ਲੱਗਦਾ, ਮੁਖਬਰੀ ਤੋਂ ਹੀ ਪਤਾ ਲੱਗਦਾ ਹੁੰਦਾ ਜਦੋਂ ਕੋਈ ਆਉਂਦਾ।
ਤੇ ਨਹੀਂ ਸਰ, ਜਿਵੇਂ ਇਹਨੂੰ ਇੰਨੀ ਛੇਤੀ ਮਿਲ ਗਿਆ ਜਾਂ ਅਵੇਲੇਬਲ ਹੋ ਗਿਆ, ਕੀ ਹੈਗੇ ਅਸਲੇ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ?
ਨਹੀਂ, ਮੈਂ ਇਹਦਾ ਇਸ ਤੇ ਕਮੈਂਟ ਤਾਂ ਨਹੀਂ ਕਰ ਸਕਦਾ, ਬਟ ਚੀਜ਼ਾਂ ਤੁਹਾਨੂੰ ਪਤਾ ਹੈ ਕਿ ਇਹ ਅ, ਪੁਲਿਸ ਤੋਂ ਆਪਣੀ ਤਰਫ ਤੇ ਕਾਰਵਾਈ ਕਰਦੀ ਰਹਿੰਦੀ ਹੈ, ਰਿਕਵਰੀ ਵੀ ਕਰਦੀ ਰਹਿੰਦੀ ਹੈ, ਬਟ ਚੂੰਕਿ ਅਸਮਾਜਿਕ ਤੱਤਵ ਬਹੁਤ ਹੁੰਦੇ ਨੇ ਇਹੋ ਜਿਹਾ ਕੰਮ ਕਰਨ ਵਾਲੇ ਐਂਡ ਇਹੋ ਜਿਹੀ ਚੀਜ਼ਾਂ ਮਿ- ਮਿਲ ਹੀ ਜਾਂਦੀ ਹੈ। ਬਟ ਪੁਲਿਸ ਅ, ਨੇ, ਤੁਸੀਂ ਐਪਰੀਸ਼ੀਏਟ ਕਰੋਗੇ, ਪੁਲਿਸ ਨੇ ਚੌਵੀ ਆਵਰ 'ਚ ਬੰਦੇ ਵੀ ਫੜੇ ਆ ਤੇ ਵੈਪਨ ਵੀ ਰਿਕਵਰ ਕੀਤਾ।
ਸਰ, ਪਰਿਵਾਰ ਵੱਲੋਂ
ਗ੍ਰਿਫਤਾਰ ਸਰ ਕਿੱਥੋਂ ਲੋਕ ਧਰਨੇ ਤੇ ਬੈਠੇ, ਉਹਨਾਂ ਨਾਲ ਕੋਈ ਗੱਲਬਾਤ ਚੱਲ ਰਹੀ ਹੈ? ਕੀ
ਕਾਬੂ ਕੀਤੇ ਗਏ?
ਇਹ ਬ- ਅਸੀਂ ਅ, ਇੱਕ ਤੋਂ ਲੋਕਲੀ ਅਰੈਸਟ ਕੀਤਾ ਹੈਗਾ, ਇਹਨੂੰ ਅਸੀਂ ਰਾਏਕੋਟ ਸਾਈਡ ਤੋਂ ਅਰੈਸਟ ਕੀਤਾ ਹੈ।
ਸਰ, ਪਰਿਵਾਰ ਧਰਨੇ ਤੇ ਬੈਠਾ, ਪਿੰਡ ਵਾਲੇ ਧਰਨੇ ਤੇ ਬੈਠੇ ਨੇ।
ਦੇਖੋ, ਅਸੀਂ ਹਰ ਬੰਦੇ ਨੂੰ ਸੈਟੀਸਫਾਈ ਕਰਾਵਾਂਗੇ। ਸਾਡੀ investigation free and fair investigation ਹੈ, ਜਸਟਿਸ ਹੋਊਗਾ। ਇਮੀਡੀਏਟਲੀ ਪੁਲਿਸ ਐਕਸ਼ਨ ਲੈਂਦੀ ਹੈ, ਪੁਲਿਸ ਨੇ ਅਰੈਸਟ ਕੀਤੇ ਹੈ ਐਂਡ ਜਿਹੜਾ ਅੱਗੇ ਰਿਮਾਂਡ ਮੇਂ ਜੋ ਵੀ ਚੀਜ਼ ਆਊਗੀ, ਕੱਲੀ ਕੱਲੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਐਫ ਆਈ ਆਰ ਦੇ ਵਿੱਚ ਅ, ਰਾਜਨੀਤਿਕ ਲੋਕਾਂ ਦੀ ਗੱਲ ਕੀਤੀ ਗਈ ਹੈ ਜੀ।
ਨਹੀਂ ਨਹੀਂ ਪੁਲਿਸ ਨੇ ਅ, ਜੋ- ਅ, ਜੋ ਪੀੜਿਤ ਪਰਿਵਾਰ ਨੇ ਦੋ ਬੰਦਿਆਂ ਦਾ ਨਾਂ ਲਿਖਵਾਇਆ ਸੀਗਾ, ਅਸੀਂ ਇਮੀਡੀਏਟਲੀ ਉਹਨਾਂ ਨੂੰ ਅਰੈਸਟ ਕੀਤਾ ਹੈਗਾ। ਤੀਜੇ ਬੰਦੇ ਨੂੰ ਅਸੀਂ ਇੱਕ ਸੌ ਵੀਹ ਬੀ ਮੇ ਜਾਂ ਸਾਜ਼ਿਸ਼ ਮੇ ਅਸੀਂ ਅਰੈਸਟ ਕੀਤਾ, ਕਿਉਂਕਿ ਉਹਦੇ ਨਾਲ ਵੈਪਨ ਲੈਣ ਅ, ਉਹਦੇ ਨਾਲ ਗਿਆ ਸੀਗਾ। ਉਹਦਾ ਰੋਲ ਵੀ ਅਸੀਂ ਇਨਵੈਸਟੀਗੇਸ਼ਨ ਚ ਵਾਚਾਂਗੇ। ਬਾਕੀ ਹੋਰ ਵੀ ਕਿਸੇ ਦਾ ਕੋਈ ਰੋ- ਕੋਈ ਰੋਲ ਆਊਗਾ ਤਾਂ ਸੌ ਪਰਸੈਂਟ।
ਸਰ, ਇੱਕ ਵੱਡਾ ਸਵਾਲ ਹੈ ਸਰ, ਇੱਕ ਵੱਡਾ ਸਵਾਲ, ਦੋ ਮਿੰਟ ਯਾਰ।
ਰਾਜਨੀਤਿਕ ਬੰਦਿਆਂ ਦੇ ਨਾਂ ਲੈਤੇ ਆ, ਬਾਈਟਾਂ ਦਿੱਤੀਆਂ ਨੇ ਸਾਨੂੰ।
ਦੇਖੋ, ਬਾਈਟ ਤੋਂ ਮੈਂ ਉਹੀ ਕਹਿ ਰਿਹਾ ਨਾ, ਹੁਣ ਅਸਲਾ ਲਾਇਸੈਂਸ ਦੀ ਵੀ ਤੁਹਾਡੇ ਕੋਲੇ ਰਿਪੋਰਟ ਸੀਗੀ, ਉਹ ਤਾਂ ਬਿਲਕੁਲ ਹੀ ਉਲਟ ਹੈ। ਉਹ ਤਾਂ ਇਨਵੈਸਟੀਗੇਸ਼ਨ में ਜੋ ਵੀ ਹੋਗਾ ਉਹ ਕਰਾਂਗੇ।
ਸਰ, ਇੱਕ ਵੱਡਾ ਸਵਾਲ ਹੈ, ਹਰ ਵਾਰ ਲੋਕ ਕਹਿੰਦੇ ਕਿ ਲਾਅ ਐਂਡ ਆਰਡਰ ਦੀ ਸਥਿਤੀ ਭੰਗ ਹੋ ਚੁੱਕੀ ਹੈ, ਪਰ ਇਹਦੇ ਪਿੱਛੇ ਦਾ ਇੱਕ ਵੱਡਾ ਕਾਰਨ ਹੈ ਕਿ ਬਰਨਾਲਾ 'ਚ ਪ੍ਰੋਪਰ ਗਾਰਡ ਨਹੀਂ ਹੈਗੀ, ਪੁਲਿਸ ਮੁਲਾਜ਼ਮ ਨਹੀਂ। ਰਾਤ ਨੂੰ ਲੇਡੀਜ਼ ਨੂੰ ਪੀਸੀਆਰ ਦੇ ਉੱਪਰ ਲਗਾਇਆ ਜਾ ਰਿਹਾ, ਇੱਥੇ ਗਾਰਡ ਵੀ ਦਿੱਤੀ ਜਾਵੇ ਸਰ, ਤਾਂ ਕਿ ਲਾਅ ਐਂਡ ਆਰਡਰ ਮੇਨਟੇਨ ਕੀਤਾ ਜਾਵੇ।
ਨਹੀਂ, ਬਿਲਕੁਲ, ਇਸ ਇਹਦੇ ਉੱਤੇ ਡੀਜੀ ਸਾਹਿਬ ਦੀ ਇੱਕ ਬੜੀ ਲੰਬੀ ਮੀਟਿੰਗ ਹੋਈ ਹੈ, ਮੈਂ ਉਸ ਮੀਟਿੰਗ ਦਾ ਮੈਂਬਰ ਵੀ ਹੈਗਾ। ਇੱਕ ਇੱਕ ਦੋ ਦੇ ਤਹਿਤ ਪੂਰੇ ਪੰਜਾਬ 'ਚ ਅਸੀਂ ਛੇ ਸੌ ਇਕਾਸੀ ਜਿਹੜੇ ਫੋਰ ਨਵੀਂ ਪੀਸੀਆਰ ਸੋ ਕੋਲਡ ਆਪਾਂ ਕਹਿ ਸਕਦੇ ਆ, ਉਹ ਲੈ ਕੇ ਆ ਰਹੇ ਹਾਂ ਐਂਡ ਇਹ ਸਾਰੀ ਡਿਸਟ੍ਰਿਕਾਂ ਨੂੰ ਮਿਲੇਗੀ, ਬਰਨਾਲਾ ਵੀ ਉਹਨਾਂ 'ਚ ਵਨ ਆਫ ਹੋਊਗਾ। ਐਂਡ ਜਿਹੜੀ ਐਕਸਟਰਾ ਪੁਲਿਸ ਫੋਰਸ ਮਿਲ ਕੇ ਜਿਹੜਾ ਰੈਸਪੌਂਸ ਟਾਈਮ ਪੁਲਿਸ ਦਾ ਹੈਗਾ, ਉਹ ਤੁਸੀਂ ਦੇਖੋ ਪੰਜ ਮਿੰਟ ਦੇ ਅ, ਤੇ ਦਸ ਮਿੰਟ ਦੇ ਵਿੱਚ ਆ ਜਾਊਗਾ, ਜਦੋਂ ਸਾਢੇ ਛੇ ਸੌ ਵਹੀਕਲ ਪੂਰੇ ਪੰਜਾਬ 'ਚ ਸਪੈਸ਼ਲ ਇੱਕ ਇੱਕ ਦੋ ਤੇ ਲੱਗਣਗੇ ਐਮਰਜੈਂਸੀ ਰਿਸਪੌਂਸ ਸਿਸਟਮ।
ਕਿਉਂਕਿ ਸਰ, ਇੱਥੇ ਉਹੀ ਮੁਲਾਜ਼ਮ ਨੇ, ਉਹੀ ਦਿਨੇ ਡਿਊਟੀ ਦਿੰਦੇ ਨੇ, ਉਹੀ ਰਾਤ ਨੂੰ।
ਨਹੀਂ, ਮੈਂ ਸਮਝ ਸਕਦਾ ਉਹਨਾਂ ਤੇ ਪ੍ਰੈਸ਼ਰ ਹੈਗਾ, ਬਟ ਚਲੋ ਉਸ ਤੋਂ ਬਾਅਦ ਵੀ ਇਹ ਬਹੁਤ ਵਧੀਆ ਡਿਊਟੀ ਕਰਦੇ, ਮੈਂ ਤਾਂ ਇਹ ਕਹਾਂਗਾ।
ਸੁਖਵਿੰਦਰ ਨਾਲ ਕੋਈ ਦੋਸ਼ੀ ਦੀ ਕੋਈ ਸਮਾਂ ਕੋਈ ਇੱਕ ਦੋਨਾਂ ਦੇ ਵਿੱਚ ਗੱਲ ਹੋਈ ਹੈ ਜੀ? ਕੋਈ ਲੇਟੈਸਟ ਇਹਦੀ ਗੱਲ ਹੋਈ ਹੋਵੇ, ਕੋਈ ਪੁਲਿਸ ਨੂੰ ਪਤਾ ਲੱਗਿਆ ਹੋਵੇ?
ਨਹੀਂ, ਸੁਖਵਿੰਦਰ ਤੇ ਇਹ ਜਿਹੜੇ ਜਸਵਿੰਦਰ, ਇਹ ਇਕੱਠੇ ਹੀ ਰਹਿੰਦੇ ਸੀਗੇ ਜੀ।
ਠੀਕ ਹੈ।
ਇਕੱਠੇ ਹੀ ਰਹਿੰਦੇ ਸੀਗੇ, ਚੌਵੀ ਆਵਰ ਇਕੱਠੇ ਹੀ ਰਹਿੰਦੇ ਸੀਗੇ। ਇਹਨਾਂ ਦਾ ਕੀ ਗੱਲਬਾਤ, ਉਹ ਉਹੀ ਅਸੀਂ ਜਦੋਂ ਅਰੈਸਟ ਕੀਤਾ ਕੁਛ ਹੀ ਟਾਈਮ ਹੋਇਆ, because ਕਿਉਂਕਿ ਅਸੀਂ ਕਲੈਰੀਫਾਈ ਕਰਨਾ ਜ਼ਰੂਰੀ ਸੀਗਾ। ਬਾਕੀ ਤੋਂ ਅਸੀਂ ਸਾਡੇ ਕੋਲੇ ਰਿਮਾਂਡ ਤੇ ਹੋਣਗੇ, ਅਸੀਂ ਕਲੀਅਰ ਕਰਾਂਗੇ, ਫਿਰ ਐਸਐਸਪੀ ਤੁਹਾਨੂੰ ਵੱਖਰਾ ਉਹਨਾਂ ਦੇ ਵਾਸਤੇ ਬਰੀਫ ਵੀ ਕਰਾਂਗੇ।
ਕਿੰਨੇ ਬੰਦੇ ਰਾਉਂਡ ਕੀਤੇ ਗਏ? ਇਹਨਾਂ ਤਿੰਨਾਂ ਤੋਂ ਇਲਾਵਾ ਹੋਰ ਵੀ ਕੋਈ?
ਨਹੀਂ, ਅਸੀਂ ਸਿਰਫ ਹਜੇ ਤੱਕ ਅ, ਤਿੰਨ ਬੰਦੇ ਰਾਉਂਡ ਅਪ ਕੀਤੇ ਹੈ, ਤਿੰਨ ਬੰਦਿਆਂ ਦੀ ਅਰੈਸਟ ਪਾਈ ਹੈਗੀ ਹੈ ਤੇ ਬਾਕੀ ਜਿਹੜਾ ਵੀ ਇਹਨਾਂ ਦੀ ਪੁੱਛਤਾਛ ਕਰਾਂਗੇ, ਡਿਟੇਲ ਚ ਪੁੱਛਤਾਛ ਕਰਾਂਗੇ। ਬਾਕੀ ਹੋਰ ਕਿਸੇ ਦਾ ਰੋਲ ਆਗਾ ਤਾਂ ਸੌ ਪਰਸੈਂਟ ਇਸਮੇਂ ਫੇਅਰ ਇਨਵੈਸਟੀਗੇਸ਼ਨ ਹੋਏਗੀ, ਇਹ ਮੈਂ ਤੁਹਾਨੂੰ ਗਾਰੰਟੀ ਦਿੰਦਾ।
ਸਰ, ਤੀਜਾ ਜਗਵਿੰਦਰ ਦਾ ਜ਼ਿਕਰ ਹੈਗਾ, ਉਹ ਵੀ ਪਿੰਡ ਸਹਿਣੇ ਤੋਂ ਹੀ ਹੈ ਜੀ?
ਹਾਂ, ਉਹ ਵੀ ਸਹਿਣੇ ਤੇ ਹੀ ਹੈਗਾ ਜੀ।
ਸਰ, ਇਹ ਤਿੰਨਾਂ ਦੀ ਅਰੈਸਟ ਇਕੱਠਿਆਂ ਦੀ ਹੋਈ ਜਾਂ ਅਲੱਗ?
ਨਹੀਂ ਨਹੀਂ, ਅ- ਅਸੀਂ ਇੱਕ, ਅ, ਕ- ਦੋ ਕੱਲ ਫੜੇ, ਅੱਜ ਇੱਕ ਅਰੈਸਟ ਕੀਤਾ ਹੈਗਾ ਜੀ। ਜੀ, thank you ਜੀ, thank you.
ਇੱਕ ਮਿੰਟ ਸਰ, ਇੱਕ ਮਿੰਟ।